amritsar ਦੇ ਮਜੀਠਾ ਵਿਧਾਨ ਸਭਾ ਹਲਕਾ ਦੇ ਤਿੰਨ ਪਿੰਡਾਂ ਦੇ ਵਿੱਚ ਬੀਤੀ ਦੇਰ ਰਾਤ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲਗਭਗ 14 ਲੋਕਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪੰਗਾਲੀ, ਧਾਰੀਵਾਲ ਅਤੇ ਮਾਰਦੀ ਕਲਾਂ ਪਿੰਡਾਂ ਦੇ ਵਸਨੀਕ ਅਤੇ ਸੂਤਰਾਂ ਦੇ ਅਨੁਸਾਰ ਮਰਨ ਵਾਲਿਆਂ ਦੀ ਗਿਣਤੀ ਹੋਰ ਵੱਧ ਸਕਦੀ ਹੈ। ਇਸ ਦੇ ਨਾਲ 3 ਤੋਂ 4 ਲੋਕਾਂ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ amritsar ਦੇ ਗੁਰੂ ਨਾਨਕ ਹਸਪਤਾਲ ਅਤੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਨਕਲੀ ਸ਼ਰਾਬ ਪੀਣ ਤੋਂ ਬਾਅਦ ਬਿਮਾਰ ਹੋਏ ਇੱਕ ਵਿਅਕਤੀ ਅਰਸ਼ਦੀਪ ਸਿੰਘ ਨੇ ਦੱਸਿਆ ਕਿ ਜਦੋਂ ਉਹ ਦੇਰ ਰਾਤ ਕੰਮ ਤੋਂ ਘਰ ਆਇਆ ਤਾਂ ਉਹ ਆਪਣੇ ਦੋਸਤ ਦੇ ਨਾਲ ਇੱਕ ਪਿੰਡ ਗਿਆ ਅਤੇ ਦੇਸੀ ਸ਼ਰਾਬ ਪੀਤੀ ਹੈ, ਜਿਸ ਕਾਰਨ ਉਸ ਦੀ ਸਿਹਤ ਵਿਗੜ ਗਈ। ਤਾਂ ਇਸ ਮਾਮਲੇ ਬਾਰੇ ਗੱਲਬਾਤ ਕਰਦੇ ਹੋਏ ਸਿਵਲ ਹਸਪਤਾਲ ਦੇ ਐਸਐਮਓ ਨੇ ਕਿਹਾ ਕਿ ਮਜੀਠਾ ਨੇੜਲੇ ਪਿੰਡ ਪੰਗਾਲੀ, ਧਾਰੀਵਾਲ ਅਤੇ ਮਾੜੀ ਕਲਾਂ ਦੇ ਵਿੱਚ ਦੇਸੀ ਸ਼ਰਾਬ ਪੀਣ ਦੇ ਕਾਰਨ ਕੁਝ ਲੋਕਾਂ ਦੀ ਮੌਤ ਹੋਣ ਦੀਆਂ ਰਿਪੋਰਟਾਂ ਆਈਆਂ ਨੇ, ਜਿਸ ਕਾਰਨ 11 ਲਾਸ਼ਾਂ ਨੂੰ amritsar ਦੇ ਸਿਵਲ ਸਟ੍ਰਾਈਕ ਪੋਸਟਮਾਰਟਮ ਹਾਊਸ ਲਿਆਂਦਾ ਗਿਆ, ਜਿੱਥੇ ਉਹਨਾਂ ਦਾ ਪੋਸਟਮਾਰਟਮ ਕੀਤਾ ਜਾਵੇਗਾ। ਤਾਂ ਦੂਜੇ ਪਾਸੇ ਉਹਨਾਂ ਦੱਸਿਆ ਕਿ 4 ਤੋਂ 5 ਲੋਕਾਂ ਦੀ ਹਾਲਤ ਵੀ ਵਿਗੜ ਗਈ ਹੈ, ਉਹਨਾਂ ਨੂੰ amritsar ਦੇ ਬਾਗ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ amritsar ਦਿਹਾਤੀ ਪੁਲਿਸ ਨੇ ਇਸ ਨਕਲੀ ਸ਼ਰਾਬ ਦੇ ਰੈਕਟ ਤੇ ਪੰਜਾਬ ਸਰਕਾਰ ਦੇ ਆਦੇਸ਼ਾਂ ਤੇ ਤਹਿਤ ਵੱਡੀ ਕਾਰਵਾਈ ਕੀਤੀ ਹੈ ਤੇ ਨਕਲੀ ਸ਼ਰਾਬ ਸਪਲਾਈ ਕਰਨ ਵਾਲਾ ਜਿਹੜਾ ਮਾਸਟਰਮਾਈਂਡ ਹੈ ਅਤੇ ਮੁੱਖ ਦੋਸ਼ੀ ਪ੍ਰਭਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੀ ਨਾਮ ਜੇ ਤੇ ਕਿੱਥੇ ਤੋਂ ਰਹਿਣ ਵਾਲੇ ਹੋ?
ਵੱਡੀ ਪੰਗਾਲੀ ਦੇ।
ਅੱਛਾ, ਕੀ ਨਾਮ ਆਪਣਾ?
ਅਰਸ਼ਦੀਪ ਸਿੰਘ।
ਤੇ ਕੀ ਗੱਲਬਾਤ ਹੋਈ ਜਿਹੜਾ ਹਸਪੀਟਲ ਚ ਆਏ?
ਸਰ, ਦਾਰੂ ਪੀਤੀ ਸੀ।
ਅੱਛਾ ਜੀ, ਕਿੰਨੇ ਜਣੇ ਨੇ ਦਾਰੂ ਪੀਤੀ ਸੀ ਤੇ ਕਿੱਥੋਂ ਪੀਤੀ ਸੀ?
ਦੋ ਜਣਿਆਂ ਪੀਤੀ ਸੀ।
ਅੱਛਾ।
ਤੇ
ਕਿਹੜੀ ਜਗ੍ਹਾ ਤੇ?
ਕਿਹੜੇ?
ਵੱਡੀ ਪੰਗਾਲੀ।
ਤੇ ਕੀ ਹੋਇਆ ਕੀ ਬਾਅਦ 'ਚ?
ਉਲਟੀਆਂ ਆਈਆਂ ਜੀ। ਹਾਂਜੀ, ਕੋਈ ਪਚ ਨਹੀਂ ਰਿਹਾ। ਰੋਟੀ ਖਾਣਾ ਸੀ ਤੇ ਉਹ ਵੀ ਬਾਹਰ ਆ ਜਾਂਦੀ। ਹਾਂਜੀ।
ਪਹਿਲੇ ਵੀ ਉੱਥੇ ਦਾਰੂ ਪੀਂਦੇ ਰਹੇ ਜੀ?
ਹਾਂਜੀ।
ਪਹਿਲੇ ਵੀ ਉੱਥੇ ਦਾਰੂ ਪੀਂਦੇ ਰਹੇ ਜੀ?
ਨਹੀਂ, ਪਹਿਲਾਂ ਨਹੀਂ ਕਦੀ ਪੀਤੀ।
ਅੱਛਾ।
ਪਹਿਲੀ ਵਾਰੀ ਪੀਤੀ? ਤੇ ਕਿੰਨੇ ਜਣੇ ਨੇ ਪੀਤੀ ਤੇ ਕਿੰਨੇ ਜਣੇ ਹੁਣ ਜਿੰਦਾ ਨੇ ਤੇ ਕਿੰਨੇ ਜਣੇ ਮਰ ਗਏ?
ਹਾਂਜੀ, ਪਹਿਲਾਂ ਠੇਕੇ ਦੀ ਪੀਤੀ। ਦੋ ਜਣੇ ਜਿੰਦਾ ਜੇ, ਬਾਕੀ ਮਰੇ।
ਕਿੰਨੇ ਜਣੇ ਸੀ ਤੁਹਾਡੇ ਨਾਲ?
ਆਪਾਂ ਦੋ ਜਣੇ ਵੱਖਰੇ ਹਾਂ।
ਅੱਛਾ।
ਕੰਮ ਤੋਂ ਆਏ ਵਾਹਵਾ ਜਾਣੇ ਆ।
ਹੋਰ ਤੁਹਾਡੇ ਨਾਲ ਕਿੰਨੇ ਜਣੇ ਸੀ ਉੱਥੇ ਟੋਟਲ ਉੱਦਾਂ?
ਟੋਟਲ ਤੇ 5-6 ਜਣੇ ਹੈਗੇ ਆ।
ਅੱਛਾ, ਬਾਕੀ ਮਰ ਗਏ? ਤੁਸੀਂ ਹੁਣ ਠੀਕ ਜੇ?
ਹਾਂਜੀ, ਦੋ ਜਣੇ ਬਚੇ। ਹਾਂਜੀ।
ਕਿੰਨਾ ਚਲਾਉਣਾ?
ਮੈਂ doctor Swaranjit Dhawan, senior medical officer, civil ਹਸਪਤਾਲ amritsar ਗੱਲ ਕਰ ਰਿਹਾ। ਰਾਤੀ ਲਗਭਗ 1 ਵਜੇ ਮੈਨੂੰ ਮਾਨਯੋਗ ਸਿਵਲ ਸਰਜਨ ਮੈਡਮ ਕਿਰਨ ਜੀ ਦਾ ਫੋਨ ਆਇਆ ਕਿ ਥਰੀਏਵਾਲ ਪਿੰਡ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਕੁਛ ਮੌਤਾਂ ਹੋ ਗਈਆਂ ਅਤੇ ਉੱਥੋਂ ਡੈੱਡ ਬੋਡੀਜ਼ ਜਿਹੜੀਆਂ ਉਹ ਆਪਣੇ ਸਿਵਲ ਹਸਪਤਾਲ ਸ਼ਿਫਟ ਕਰਨੀਆਂ। ਮੈਂ ਤੁਰੰਤ ਉਹਨਾਂ ਦਾ ਆਦੇਸ਼ ਮੰਨਦੇ ਹੋਏ ਸਿਵਲ ਹਸਪਤਾਲ amritsar ਰਾਤੀ 1:30 ਵਜੇ ਦੇ ਆਸ-ਪਾਸ ਆ ਗਿਆ। ਮੇਰੇ ਆਉਂਦਿਆਂ ਹੀ ਸਾਡੇ ਨਾਲ ਹੀ DSP ਸਾਹਿਬ ਸ਼੍ਰੀਮਾਨ ਧਰਮਿੰਦਰ ਕਲਿਆਣ ਜੀ, ਉਹ ਵੀ ਮੌਕੇ 'ਤੇ ਪਹੁੰਚ ਗਿਆ। ਅਸੀਂ ਆਪਣੀਆਂ ਐਂਬੂਲੈਂਸਿਸ ਅਰੇਂਜ ਕਰਕੇ ਤੇ ਮਜੀਠੇ ਭੇਜੀਆਂ। SMO Majitha ਦੇ ਨਾਲ ਤਾਲਮੇਲ ਕਰਕੇ ਉਦੋਂ ਇਹ ਪਤਾ ਲੱਗਾ ਵੀ ਟੋਟਲ ਉੱਥੇ 12 ਡੈਥਸ ਹੋਈਆਂ ਅਤੇ 3 ਬੋਡੀਜ਼ ਦੇ ਕੱਲ੍ਹ ਹੀ ਸ਼ਾਮੀ ਉੱਥੇ ਸੰਸਕਾਰ ਵਗੈਰਾ ਕਰ ਦਿੱਤਾ ਗਿਆ। ਇਹ ਡੈਥ ਜਿਹੜੀਆਂ ਡਿਫਰੈਂਟ ਡਿਫਰੈਂਟ ਪਿੰਡਾਂ 'ਚ ਹੋਈਆਂ ਐਂਡ ਜਿਹੜਾ ਨਿਊਕਲੀਅਸ ਹੈ, ਸੋਰਸ ਜਿੱਥੋਂ ਉਹਨਾਂ ਨੇ ਸ਼ਰਾਬ ਪੀਤੀ ਆ, ਉਹ ਸ਼ਾਇਦ ਇੱਕ ਹੀ ਆ ਥਰੀਏਵਾਲ, ਅਤੇ ਕੁਛ ਥਰੀਏਵਾਲ ਪਿੰਡ ਦੀਆਂ ਵੀ ਮੌਤਾਂ ਹੋਈਆਂ। ਤੋ ਉਸੇ ਵੇਲੇ ਸਾਡੀਆਂ 4 ਐਂਬੂਲੈਂਸਿਸ ਗਈਆਂ ਅਤੇ ਦੋ ਦੋ ਤਿੰਨ ਤਿੰਨ ਕਰਕੇ 9 ਬੋਡੀਜ਼ ਜਿਹੜੀਆਂ 4 4:30 ਵਜੇ ਤੱਕ ਸਾਡੇ ਕੋਲ ਸ਼ਿਫਟ ਹੋ ਗਈਆਂ। ਉਹਦੇ ਲਈ DSP ਸਾਹਿਬ ਦੇ ਨਾਲ ਜਾ ਕੇ, ਕਿਉਂਕਿ ਸਾਡੀ ਜਿਹੜੀ ਮੋਰਚਰੀ ਆ ਇਹ ਜ਼ਿਆਦਾਤਰ ਫੁੱਲ ਰਹਿੰਦੀ ਆ, 6 ਬੋਡੀਜ਼ ਰੱਖਣ ਦੀ ਜਗ੍ਹਾ ਹੈਗੀ ਆ ਅਤੇ ਰਾਤੀ ਵੀ ਇਹ ਫੁੱਲ ਹੀ ਸੀਗੀ ਵੀ ਆਲਰੇਡੀ ਕੁਛ ਲਵਾਰਸ ਲਾਸ਼ਾਂ ਜਾਂ ਕੁਛ ਹੋਰ ਡੈੱਡ ਬੋਡੀਜ਼ ਪਈਆਂ ਹੁੰਦੀਆਂ ਇੱਥੇ, ਅਤੇ ਉਹ ਫਿਰ ਉਹਨਾਂ 9 ਬੋਡੀਜ਼ ਰੱਖਣ ਲਈ ਸਾਡੇ ਕੋਲ ਜਗ੍ਹਾ ਨਹੀਂ ਸੀ, ਲੇਕਿਨ ਘਟਨਾ ਹੀ ਇਹੋ ਜਿਹੀ ਦਰਦਨਾਕ ਸੀਗੀ। ਫਿਰ DSP ਸਾਹਿਬ ਦੇ ਮਿਲ ਕੇ ਅਤੇ ਅਸੀਂ 5 ਕੁ ਵਜੇ ਬਰਫ਼ ਦਾ ਪ੍ਰਬੰਧ ਕੀਤਾ, ਕਿਉਂਕਿ ਮੌਸਮ ਥੋੜ੍ਹਾ ਗਰਮ ਆ ਅਤੇ ਬੋਡੀਜ਼ ਜਿਹੜਾ ਉਹ ਕੁਛ ਖਰਾਬ ਹੋਣ ਦਾ ਖਤਰਾ ਰਹਿੰਦਾ, ਅਤੇ ਫਿਰ ਅਸੀਂ ਆਪਣੇ ਹਾਲ 'ਚ ਉਹ ਬੋਡੀਜ਼ 9 ਰਖਵਾਈਆਂ। ਉਸ ਤੋਂ ਬਾਅਦ ਲਗਭਗ ਅੱਧਾ ਪੌਣਾ ਘੰਟਾ ਪਹਿਲੇ ਇੱਕ ਮਰੜੀ ਪਿੰਡ ਤੋਂ ਇੱਕ ਹੋਰ ਡੈੱਡ ਬੋਡੀ ਆਈ ਹੈ। ਉਹ ਵੀ ਉਹਨਾਂ ਦੇ ਵਾਰਸਾਂ ਨੇ ਕਿਹਾ ਜੀ ਵੀ ਰਾਤੀ ਉਹ ਸ਼ਰਾਬ ਪੀ ਕੇ ਬੰਦਾ ਸੁੱਤਾ ਅਤੇ ਉੱਠਿਆ ਨਹੀਂ ਸਵੇਰੇ। ਐਂਡ ਹੁਣੇ 5 ਮਿੰਟ ਪਹਿਲੇ ਤੁਹਾਡੇ ਨਾਲ ਆਉਂਦਿਆਂ ਹੀ ਇੱਕ ਤਲਵੰਡੀ ਪਿੰਡ ਤੋਂ ਇੱਕ ਬੋਡੀ ਹੋਰ ਆਈ ਆ, ਉਹ ਵੀ ਮਾਈਟ ਬੀ ਵੀ ਉਹਨੇ ਵੀ ਰਾਤ ਨੂੰ ਕੋਈ ਉਹ ਜ਼ਹਿਰੀਲੀ ਸ਼ਰਾਬ ਪੀ ਕੇ ਅਤੇ ਸਵੇਰ ਤੱਕ ਡੈਥ ਹੋ ਗਈ। ਐਂਡ ਇਸ ਤੋਂ ਇਲਾਵਾ ਜੋ ਪਤਾ ਲੱਗਾ ਵੀ 4 ਮਰੀਜ਼ ਜਿਹੜੇ ਆ ਉਹ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਨੇ, ਜਿਨ੍ਹਾਂ 'ਚੋਂ ਸ਼ਾਇਦ ਇੱਕ ਦੋ ਸੀਰੀਅਸ ਲੇਕਿਨ ਅੰਡਰ ਕੰਟਰੋਲ ਨੇ, ਦੋ ਕੁ ਬਿਲਕੁਲ ਠੀਕ ਨੇ। ਇੱਕ ਮਰੀਜ਼ ਸਾਡੇ ਕੋਲ ਵੀ ਆਇਆ 5 ਵਜੇ ਦੇ ਆਸ-ਪਾਸ, ਉਹ ਵੀ ਕੁਛ ਡਰਿਆ ਸੀਗਾ ਬਟ he was normal. ਮੈਂ ਉਹਨੂੰ ਰਾਤੀ ਆਪਣੀ ਸੁਪਰਵਿਜ਼ਨ ਹੇਠ ਫਿਰ IV line drip ਡਰੁਪ ਸ਼ੁਰੂ ਕਰਵਾ ਕੇ, ਸਾਡੇ ਡਾਕਟਰ ਸਾਹਿਬ EMO ਹੈਗੇ ਸੀਗੇ ਮਨਪ੍ਰੀਤ ਜੀ, ਅਤੇ ਨਾਲ ਹੀ ਸਾਡੇ ਕੋਲ ਸਪੈਸ਼ਲਿਸਟ ਡਾਕਟਰ ਵੀ ਰਾਊਂਡ ਦੀ ਕਲੋਕ ਰਹਿੰਦੇ ਆ, ਉਹਦੀ ਟਰੀਟਮੈਂਟ ਸ਼ੁਰੂ ਕਰਾਈ ਆ, ਉਹ ਖਤਰੇ ਤੋਂ ਬਾਹਰ ਆ, ਵੀ ਠੀਕ ਹੀ ਸੀਗਾ। ਸੋ ਦੇਖੋ, ਜ਼ਹਿਰੀਲੀ ਸ਼ਰਾਬ ਵੀ ਬਹੁਤ ਹੀ ਦੁਖਦਾਈ ਘਟਨਾ ਕਿ ਇੰਨੀਆਂ ਕੀਮਤੀ ਜਾਨਾਂ ਚਲੇ ਗਈਆਂ। It's very sad and bad. ਹੁਣ ਅਸੀਂ ਪੁਲਿਸ ਪੇਪਰ ਦੀ ਵੇਟ ਕਰ ਰਹੇ ਹਾਂ ਅਤੇ 11 ਬੋਡੀਜ਼ ਜਿਹੜੀਆਂ ਆਈਆਂ, ਫਿਰ ਉਹਨਾਂ ਦਾ ਕਰਕੇ ਪੋਸਟਮਾਰਟਮ ਤੁਰੰਤ, SDM ਸਾਹਿਬ ਬੈਠੇ ਨੇ, DSP ਸਾਹਿਬ ਬੈਠੇ ਆ, ਉਹਨਾਂ ਦੀ ਹਾਜ਼ਰੀ ਪੋਸਟਮਾਰਟਮ ਹੋ ਕੇ ਅਤੇ ਫਿਰ ਜਿਹੜੀਆਂ ਬੋਡੀਜ਼ ਆ ਵਾਪਸ ਪਿੰਡਾਂ 'ਚ ਸਾਡੀਆਂ ਐਂਬੂਲੈਂਸਿਸ ਛੱਡ ਆਉਣਗੀਆਂ, ਵਾਰਸਾਂ ਦੇ ਹਵਾਲੇ ਕਰ ਦਿੱਤੀਆਂ ਜਾਣਗੀਆਂ।
ਠੀਕ।
ਬੇਸਿਕਲੀ ਅਨਫੋਰਚੂਨੇਟ ਇੱਥੇ ਬਹੁਤ ਹਾਦਸਾ ਜਿਹੜਾ ਅਨਫੋਰਚੂਨੇਟ ਵਾਪਰਿਆ ਹੈਗਾ ਮਜੀਠਾ ਹਲਕੇ ਦੇ ਵਿੱਚ, ਜਿਹਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦਾ ਸੇਵਨ ਕਰਨ ਕਾਰਨ ਜਿਹੜੇ 14 ਪਰਸਨਸ ਦੀ ਡੈਥ ਹੋ ਚੁੱਕੀ ਹੈ। ਤੇ ਸਾਨੂੰ ਜਦੋਂ ਕੱਲ੍ਹ ਇਨਫੋਰਮੇਸ਼ਨ ਆਈ ਹੈ ਕਿ ਕੁਝ ਲੋਕਾਂ ਨੇ ਕ੍ਰਿਟੀਕਲ ਸਿਚੁਏਸ਼ਨ, ਉਹਨਾਂ ਦੇ ਸਿੰਪਟਮਸ ਜਿਹੜੇ ਨੇ ਪ੍ਰੈਜ਼ੈਂਟ ਕੀਤੇ ਹੈ, ਤਾਂ ਅਸੀਂ ਇਮੀਡੀਏਟਲੀ ਲੋਕਾਂ ਨੂੰ, ਇਹ ਪੰਜ ਪਿੰਡ ਸੀਗੇ ਬੇਸਿਕਲੀ, ਤਾਂ ਆਪਾਂ ਇਮੀਡੀਏਟਲੀ ਆਪਣੀ ਮੈਡੀਕਲ ਟੀਮਸ ਰਸ਼ ਕੀਤੀਆਂ ਤੇ ਲੋਕਾਂ ਨੂੰ ਅਸੀਂ ਹਸਪੀਟਲ ਵੀ ਪਹੁੰਚਾਇਆ ਹੈਗਾ। ਐਜ਼ ਆਫ now 6 persons hospital ਦੇ ਵਿੱਚ ਵੀ ਐਡਮਿਟਡ ਹਨ, ਜਿਨ੍ਹਾਂ ਨੂੰ ਅਸੀਂ ਜਿਹੜੀ ਸਾਡੀ ਡਾਕਟਰਸ ਦੀ ਟੀਮ ਸੀਗੀ ਉਹ ਸਮਝਦੀ ਸੀਗੀ ਕਿ ਵਲਨਰੇਬਲ ਸੀਗੇ। ਸੋ ਅਸੀਂ ਹੁਣ ਵੀ ਡੋਰ ਟੂ ਡੋਰ ਜਾ ਕੇ ਹੁਣ ਵੀ ਇਹ ਕਰ ਰਹੇ ਹੈਗੇ ਹਾਂ ਕਿ ਲੋਕਾਂ ਨੂੰ ਇਹ ਸੈਂਸਿਟਾਈਜ਼ ਕਰ ਰਹੇ ਹਾਂ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੈ, ਇਹਦਾ ਜਿਹੜਾ ਇਫੈਕਟ ਹੈ ਇਹ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਵੀ ਆ ਸਕਦਾ ਹੈ, ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰੈਜ਼ਿਸਟੈਂਸ ਵੀ ਸੀਗੀ ਕਿ ਅਸੀਂ ਬਿਲਕੁਲ ਠੀਕ ਹੈ ਜੀ, ਅਸੀਂ ਨਹੀਂ ਦਿਖਾਣਾ ਚਾਹੁੰਦੇ। ਪਰ ਮੈਂ ਤੁਹਾਡੇ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੁੰਦੀ ਹੈ, ਇਹ ਜ਼ਰੂਰੀ ਹੈ ਕਿ ਜੇ ਅਸੀਂ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਇਹਦੀ ਚੈੱਕਅਪ ਜ਼ਰੂਰ ਕਰਾ ਲਈਏ, because ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ, ਕਿਉਂਕਿ ਜਿਹੜੇ ਪੇਸ਼ੈਂਟਸ ਹੁਣ ਹਸਪੀਟਲ ਦੇ ਵਿੱਚ ਐਡਮਿਟਡ ਨੇ ਉਹ ਕਾਫੀ ਠੀਕ ਹੋ ਰਹੇ ਨੇ। ਸੋ ਮੈਂ ਸਾਰਿਆਂ ਨੂੰ ਹੀ ਤੁਹਾਡੇ ਰਾਹੀਂ ਅਪੀਲ ਕਰਦੀ ਹਾਂ। ਸੈਕੰਡਲੀ ਮੈਂ ਇਹ ਵੀ ਅਪੀਲ ਕਰਦੀ ਹਾਂ ਕਿ ਅਸੀਂ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ, ਇਹ ਬਹੁਤ ਹੀ ਮਾੜੀ ਗੱਲ ਹੈ ਜੀ। ਇਹ ਬਿਲਕੁਲ ਹੀ ਇੱਦਾਂ ਦੀ ਚੀਜ਼ਾਂ ਨਾ ਕਰਿਓ, because online ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ, ਆਪਣੇ ਆਪ ਜਿਹੜੀ ਹੈ ਉਹ ਚੀਜ਼ ਫਿਰ ਡਿਸਟਰੀਬਿਊਟ ਕਰ ਦਿੱਤੀ। ਇਨਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ, ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ, ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ। ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇੱਦਾਂ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਆਨਲਾਈਨ ਕੁਝ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ। ਇਹ ਫੇਟਲ ਹੋ ਸਕਦਾ ਹੈ ਜੀ। ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਤੇ ਮਾਨਯੋਗ CM ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਇਹਨਾਂ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ, ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ।
ਸਰ, ਇਹ ਜਿਹੜੇ 14 ਲੋਕ ਆ, ਇੱਕੋ ਪਿੰਡ ਦੇ ਜਾਂ ਅਲੱਗ-ਅਲੱਗ ਪਿੰਡਾਂ ਦੇ?
ਨਹੀਂ ਨਹੀਂ ਜੀ, ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਹੈ ਇਹਦਾ ਇੰਪੈਕਟ ਹੋਇਆ ਹੈਗਾ, ਤਾਂ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵੱਖ-ਵੱਖ ਪਿੰਡਾਂ ਤੋਂ ਹੈਗੇ ਆ ਪੰਜਾਂ।
ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ?
ਮੈਂ ਅਪੀਲ ਜਿਹੜੀ ਕੀਤੀ ਹੈ ਜੀ, ਮੈਂ ਉਹੀ ਦੁਹਰਾ ਰਹੀ ਹਾਂ ਕਿ ਉਹ ਜ਼ਰੂਰ ਉਹ ਇੱਦਾਂ ਦੀ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ, ਨਾ ਇੱਦਾਂ ਦਾ ਜੇ ਸਾਨੂੰ ਕੋਈ ਹੈ, ਕੋਈ ਸਿੰਪਟਮ ਹੈ ਜਾਂ ਨਹੀਂ ਹੈ, ਉਹ ਮਤਲਬ ਨਹੀਂ ਰੱਖਦਾ, ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 48 ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਹੈ। ਸੋ ਇਮੀਡੀਏਟਲੀ ਇਲਾਜ ਆਪਾਂ ਕਰਾ ਲਈਏ। Thank you.
ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਮਜੀਠੇ ਥਾਣੇ ਦੇ ਚਾਰ ਪਿੰਡ ਨੇ, ਪਿੰਡ ਪੰਘਾਲੀ, ਪਿੰਡ ਮਰੜੀ, ਪਿੰਡ ਪਤਾਲਪੁਰੀ ਤੇ ਥੇਰੇਵਾਲ, ਇਹਨਾਂ 'ਚ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੁੰਦੀ ਹੈ। Police party immediately on the instructions of government immediately action ਚਾਹੁੰਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ 'ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰੀਬਿਊਟ ਕਰ ਰਹੇ ਸੀ, ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਛ ਕੀਤੀ, ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਂ ਦਾ ਵਿਅਕਤੀ ਹੈ ਜੋ ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ। ਇਹਨੇ 50 ਲੀਟਰ ਮੈਥਨੋਲ ਇਹਨੂੰ ਸਪਲਾਈ ਕੀਤੀ ਗਈ। ਇਹਨੇ 50 ਲੀਟਰ ਨੂੰ ਡਾਈਲਿਊਟ ਕਰਕੇ 120 ਲੀਟਰ ਬਣਾਇਆ, ਛੋਟੇ ਛੋਟੇ ਪੈਕਟਾਂ 'ਚ, 2-2 ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰੀਬਿਊਟ ਕੀਤਾ। ਅਸੀਂ ਉਹ ਕੱਲਾ ਕੱਲਾ ਪੈਕੇਟ ਟਰੇਸ ਕਰ ਰਹੇ ਹਾਂ। ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਇਹ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਫਿਰ ਇਹਦੀ ਫਰਦਰ ਅਸੀਂ ਪੁੱਛਗਿੱਛ ਜਦੋਂ ਕੀਤੀ, ਇਹਨੇ ਪ੍ਰਭਜੀਤ ਨੇ ਦੱਸਿਆ ਕਿ ਇੱਕ ਸਾਹਿਬ ਸਿੰਘ ਨਾਂ ਦਾ ਵਿਅਕਤੀ ਹੈ ਜੋ ਕਿ ਕਿੰਗਪਿਨ ਹੈ, ਜੋ ਕਿ ਆਨਲਾਈਨ ਮੈਥਨੋਲ ਆਰਡਰ ਕਰਦਾ ਸੀਗਾ ਤੇ ਮੈਥਨੋਲ ਆਰਡਰ ਕਰਕੇ ਇਹਨਾਂ ਨੂੰ ਅੱਗੇ ਸਪਲਾਈ ਕਰਦਾ ਸੀਗਾ। ਇਹਨੂੰ ਫਿਰ ਅਸੀਂ ਸਵੇਰੇ ਹੀ ਅੱਜ ਅਰਲੀ ਮਾਰਨਿੰਗ 'ਚ ਇਹਨੂੰ ਅਰੈਸਟ ਕਰ ਲਿਆ। ਇਹਦੇ ਤੋਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ। ਇਹਦੀ ਅਸੀਂ ਚੈਟਸ ਜਦੋਂ ਖੰਗਾਲੀਆਂ, ਇਹਦੇ ਤੋਂ ਪਤਾ ਕੀਤਾ ਕਿ ਕਿੱਦਾਂ ਇਹ ਮੋਡਸ ਆਪਰੈਂਡਾਈ ਸੀਗੀ ਇਹਦੀ ਚੱਲਦੀ ਸੀਗੀ। ਇਹਨੇ ਦੱਸਿਆ ਕਿ ਇਹ ਆਨਲਾਈਨ ਆਰਡਰ ਕਰਕੇ ਇਹ ਡਿਸਟ੍ਰੀਬਿਊਟ ਕਰ ਦਿੰਦਾ ਸੀਗਾ ਤੇ ਉਹਨਾਂ ਨੂੰ ਦੱਸ ਦਿੰਦਾ ਸੀਗਾ ਕਿ ਤੁਸੀਂ ਡਾਈਲਿਊਟ ਕਰ ਲਓ। ਇਹ ਜਿਹੜੇ ਬੱਸ ਵਗੈਰਾ ਜਿਹੜੇ ਕੋਰੀਅਰ ਸਰਵਿਸ ਪ੍ਰੋਵਾਈਡ ਕਰਦੇ ਸੀਗੇ ਕਿ ਬੱਸਾਂ ਵਾਲਿਆਂ ਨੂੰ ਇਹਦੇ ਜਿਹੜੀ ਹੈਗੀ ਹੈ ਸਪਲਾਈ, ਉਹ ਇਹਨੂੰ ਦੇ ਦਿੰਦੇ ਸੀਗੇ ਤੇ ਇਹ ਉਹਨਾਂ ਤੋਂ ਰਿਸੀਵ ਕਰਕੇ ਇਹ ਏਰੀਆ 'ਚ ਫਰਦਰ ਸਪਲਾਈ ਕਰ ਦਿੰਦਾ ਸੀਗਾ। ਇਹਦੇ ਨਾਲ, ਇਹਦੇ ਫੜਨ ਨਾਲ ਅਸੀਂ ਕਾਫੀ ਜ਼ਿਆਦਾ ਇਸ ਇਲਾਕੇ ਨੂੰ ਠੱਲ ਪਾਵਾਂਗੇ ਕਿ ਇਹ ਜਿਹੜੀ ਇਦਾਂ ਦੀਆਂ ਕਰਤੂਤਾਂ ਕਰਦੇ ਨੇ, ਮਾੜੀਆਂ ਕਰਤੂਤਾਂ, ਉਹਨਾਂ ਨੂੰ ਅਸੀਂ ਕਾਬੂ ਕਰੀਏ। ਅਸੀਂ ਹੋਰ ਵੀ ਇਹਦੀ ਬੈਕਵਰਡ 'ਚ ਜਾਂਦੇ ਹੋਏ ਜਿਹੜੇ ਡਿਸਟ੍ਰੀਬਿਊਸ਼ਨ ਨੈਟਵਰਕਸ ਨੇ, ਜਿਹੜੀਆਂ ਫੈਕਟਰੀਜ਼ ਨੇ ਇਨਵੋਲਵ, ਅਸੀਂ ਉਹਨਾਂ ਤੇ ਵੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਆਊਟਸਾਈਡ ਡਿਸਟ੍ਰਿਕਟ, ਆਊਟਸਾਈਡ ਸਟੇਟ ਵੀ ਇਹ ਜਿਹੜੀਆਂ ਇਦਾਂ ਦੀਆਂ ਫਰਮਸ ਹੈ, ਇਹ ਇਦਾਂ ਦੀਆਂ ਮਾੜੀਆਂ ਨੀਤੀਆਂ ਕਰਦੇ ਹੋਏ ਸਾਡੇ ਜਿਹੜੇ ਪੰਜਾਬ ਦੇ ਵਿਚਾਰੇ ਨੌਜਵਾਨ ਲੋਕ ਨੇ, ਉਹਨਾਂ ਨੂੰ ਇਹ ਗੁੰਮਰਾਹ ਕਰਕੇ ਉਹਨਾਂ ਨੂੰ ਮਾੜੇ ਨਸ਼ੇ ਪ੍ਰੋਵਾਈਡ ਕਰ ਰਹੇ ਨੇ। ਇਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਹੈ, ਇਹਦੇ 'ਚ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਨੂੰ ਕਾਫੀ ਸੱਟ ਪਹੁੰਚੀ ਹੈ। ਇਹ ਜਿਹੜੇ ਗੁੰਮਰਾਹ ਵਿਅਕਤੀ ਨੇ, ਜਿਹੜੇ ਸਾਡੇ ਜਿਹੜੇ ਕੰਮ ਕਰਨ ਵਾਲੇ, ਕੰਮਾਂ ਕਾਰ ਕਰਨ ਵਾਲੇ ਜਿਹੜੇ ਬੰਦੇ ਨੇ, ਇਹਨਾਂ ਨੂੰ ਨਸ਼ਾ ਨਹੀਂ ਮਿਲਦਾ ਤੇ ਫਿਰ ਇਹ ਇਦਾਂ ਦੇ ਦੂਜੇ ਨਸ਼ਿਆਂ ਵੱਲ ਜਾਂਦੇ ਨੇ, ਜਿਹਦੇ ਕਰਕੇ ਇਹ ਹੋਇਆ। ਅਸੀਂ ਬਟ ਬਹੁਤ ਹੀ ਸਟ੍ਰਿਕਟ ਐਕਸ਼ਨ ਲੈਂਦੇ ਹੋਏ FIR register ਕਰ ਦਿੱਤੀ ਹੈ 105 BNS ਤੇ 61A excise act ਦੇ ਧਾਰਾ ਤਹਿਤ, ਤੇ ਅਸੀਂ ਹੋਰ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਤੇ ਗ੍ਰਿਫਤਾਰੀਆਂ ਕਰਾਂਗੇ। ਧੰਨਵਾਦ।